ਦੋਸਤੋ, ਅੱਜ ਪਹੁੰਚੇ ਆਪਾਂ ਭੁੱਚੋ ਮੰਡੀ ਕਿਸਾਨ ਮੇਲੇ ਤੇ, ਜਿਹਦੇ ਵਿੱਚ ਕੀ ਕੀ ਚੀਜ਼ਾਂ ਆਈਆਂ ਹੋਈਆਂ, ਕੀ ਕੀ ਉਹ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਫੁੱਲ ਤੱਕ ਐਂਡ ਤੱਕ ਜਰੂਰ ਬਣੇ ਤੁਹਾਨੂੰ ਦਿਖਾਵਾਂਗੇ ਤੇ ਸਾਡੇ ਵੀਡੀਓ ਨਾਲ ਜੁੜੇ ਰਹੋ। ਲੈ ਵੀ ਮਿੱਤਰੋ, ਇੱਕ ਤੁਹਾਨੂੰ ਦਿਖਾਉਣੇ ਆ ਬੁੱਲ ਤੇ ਆਪਣੇ ਯਾਰ ਦੋਸਤ ਸੁਖਜੀਤ ਦਾ ਹੈਗਾ। ਇੱਕ ਤਾਂ ਇਹਨਾਂ ਕੋਲ ਹੈਗਾ ਬੂਰਾ ਨੀਲੀ, ਪੂਰੀ ਨੀਲੀ ਰਾਵੀ ਦਾ ਬੁੱਲ ਹੈਗਾ, ਤੇ ਜਿਹੜਾ ਬੂਰਾ ਸੁਲਤਾਨ ਇਹਦਾ ਨਾਂ ਹੈਗਾ, ਤੇ ਮਾਂ ਦਾ ਦੁੱਧ ਜਿਹੜਾ ਇਹਦਾ ਵੀਹ ਪਲੱਸ ਆ, ਠੀਕ ਹੈ। ਤੇ ਇੱਕ ਬਈ ਨਵਾਂ ਤੋਹਫਾ ਲਿਆਂਦਾ ਹੈਗਾ, ਇਹਦਾ ਮਾਂ ਕਿਲੋ ਕਰਿਆਲ ਵਾਲੇ ਪਿੰਡ ਤੋਂ। ਇਹਦੀ ਲੈਬ ਮਿਲਕਿੰਗ ਅਸੀਂ ਜਲਦੀ ਕਰਾਂਗੇ ਜਦੋਂ ਇਹਦੀ ਮਾਂ ਨੇ ਸੂਣਾ ਗਾ, ਤਾਂ ਹਜੇ ਉਹ ਗੱਭਣ ਆ ਗਈ, ਜਿੱਦੇ ਡਰਾਈ ਕੀਤੇ, ਜਿੱਦੇ ਸੂਈ ਆਪਾਂ ਉਹਦੇ ਦੀ ਲੈਬ ਮਿਲਕਿੰਗ ਕਰਾਂਗੇ। ਤੇ ਬਾਕੀ ਤੁਹਾਨੂੰ ਫੁੱਲ ਦੀ ਇੱਕ ਵਾਰੀ ਚਾਨਣਾ ਬਣਾਵਾਂਗੇ ਸਾਰੇ। ਤੇ ਦੇਖੋ, ਤੇ ਸੀਮਨ ਇਹਦਾ ਵੀ ਸਾਡੇ ਕੋਲੇ ਤਿਆਰ ਆ, ਸਕਰੀਨ ਦੇ ਉੱਤੇ ਨੰਬਰ ਚੱਲੂਗਾ, ਤੇ ਜੇ ਕਿਸੇ ਨੇ ਸੀਮਨ ਲੈਣਾ ਹੋਵੇ ਤਾਂ ਬਈ ਉਹਦੇ ਨਾਲ ਕੰਟੈਕਟ ਕਰ ਲਿਓ। ਤੇ ਕੰਸੀਵਿੰਗ ਰੇਟ ਤਾਂ ਬਈ ਅਸੀਂ ਆਪ ਵਰਤ ਲਿਆ ਤੇ ਬਹੁਤ ਚੰਗਾ ਕੰਸੀਵਿੰਗ ਰੇਟ ਹੈਗਾ। ਬਾਕੀ ਇੱਕ ਆਹ ਦੇਖੋ ਬਈ ਬੂਰਾ ਹੈਗਾ, ਇਹਦਾ ਰਿਜ਼ਲਟ ਤੁਸੀਂ ਦੇਖ ਸਕਦੇ ਹੋ, ਬੂਰੀਆਂ ਕੱਟੀਆਂ ਹੋਣਗੀਆਂ, ਮੇਲ ਜਾਂ ਫੀਮੇਲ ਕਾਫਾਂ ਤਾਂ ਬੂਰੇ ਆਉਂਦੇ ਹੈਗੇ। ਤੇ ਇਹਨਾਂ ਦਾ ਸਕਰੀਨ ਉੱਤੇ ਆਹ ਨੰਬਰ ਹੈਗਾ, ਦੇਖ ਸਕਦੇ ਹੋ। ਤੇ ਦੂਜਾ ਹੈਗਾ ਤੇ ਆਹ ਸਾਡਾ ਸਾਡਾ ਸੁਖਜੀਤ, ਠੀਕ ਹੈ। ਹੋਰ ਠੀਕ ਹੈ, ਠੀਕ ਹੈ। ਰੌਣਕ ਮੇਲਾ ਮੇਲਾ ਤੇ ਡੌਗ ਵੀ ਆਏ ਆ, ਬੱਕਰੀਆਂ ਵੀ ਆਈਆਂ। ਜਿਹੜੇ ਲੋਕ ਬੱਕਰੀਆਂ ਨੂੰ ਪਿਆਰ ਕਰਦੇ ਆ ਜਾਂ ਬੱਕਰੀਆਂ ਨੂੰ ਪ੍ਰਮੋਟ ਕਰਦੇ ਹੈਗੇ, ਤਾਂ ਉਹਨਾਂ ਲਈ ਬੱਕਰੀਆਂ ਲਈ ਬਹੁਤ ਮਾਲ ਆਇਆ ਹੋਇਆ। ਜ਼ਿਆਦਾਤਰ ਬੀਟਲ ਬਰਬਰੀ ਆ ਦੇ ਕਿੱਡੇ ਚੰਗੇ ਬਰਬਰੀ ਦੇ ਬੱਚੇ ਮੇਲ ਆ ਗਏ ਤੇ ਕ੍ਰੋਸਿੰਗ ਦੇ ਹੋਣਗੇ, ਤੇ ਬਾਕੀ ਬਰੀਡਿੰਗ ਆ। ਤੇ ਬਾਈ ਮਹਿਰਾਜ ਪਿੰਡ ਦਾ, ਤੇ ਆ ਇਹਨਾਂ ਦਾ ਨੰਬਰ ਹੈਗਾ, ਜੇ ਕਿਸੇ ਨੇ ਕਰਨਾ ਤਾਂ ਵੀ ਕੰਟੈਕਟ ਕਰ ਲਿਓ ਇਹਦੇ ਨਾਲ। ਤੇ ਬਾਕੀ ਆ ਦੇਖੋ, ਇਹ ਕਹਿੰਦਾ ਬੀਟਲ ਦੀ ਪਿਓਰਟੀ ਦਾ ਵੀ ਕੰਨ ਦੇਖ, ਲੰਬੇ ਦੇ ਨਾਲ ਹੋਣ ਦੇ ਨਾਲ ਹੋਣ ਦੇ ਨਾਲ ਨਾਲ ਚੌੜਾ ਵੀ ਹੈਗਾ। ਤੇ ਬਾਕੀ ਦੇਖੋ ਹਾਈਟ ਤੇ ਨੱਕ ਤੇ ਦੇਖੋ, ਬਾਕੀ ਪੂਰੀ ਕੁਆਲਿਟੀ ਇਹਦੀ ਜਿੱਥੇ ਪਤਾ ਲੱਗਦੀ ਹੁੰਦੀ ਹੈਗੀ। ਤੇ ਇੱਕ ਆਹ ਹੋਰ ਦਿਖਾਉਣਾ ਤੁਹਾਨੂੰ, ਇਹਦੇ ਕੰਨ ਪੂਰੇ ਲੰਬੇ ਹੈਗੇ। ਤੇ ਬਾਕੀ ਇਹਨਾਂ ਦਾ ਨੰਬਰ ਹੈਗਾ। ਗੋਟ ਫਾਰਮ ਲਹਿਰਾ ਬੇਗਾ, ਇਹ ਮੰਡੀ ਵੀ ਕਰਾਉਂਦੇ ਸ਼ਾਇਦ ਉਹ ਵੀ ਹੈਗੇ ਹਨਾ। ਤੇ ਅੱਗੇ ਜਾ ਕੇ ਕੁੱਤੇ ਵੀ। ਇਹ ਤੋਂ ਬਾਅਦ ਕਬੂਤਰ ਦੇਖੋ ਬਈ, ਮੇਰੇ ਦੇ ਵਿੱਚ ਕਬੂਤਰ, ਚਿੜੀਆਂ ਦੇਖ ਸਕਦੇ ਹੋ, ਚਿੜੀਆਂ ਤੇ ਆਹ ਬੈਠੀਆਂ ਨੇ। ਤੇ ਬਾਕੀ ਕਬੂਤਰ ਦਿਖਾਉਣਾ ਤੁਹਾਨੂੰ ਹੋਰ ਵੀ ਜ਼ਿਆਦੇ, ਬਹੁਤ ਘੈਂਟ ਗੱਲਬਾਤ ਹੈਗੀ, ਦੇਖ ਸਕਦੇ ਹੋ। ਤੇ ਬਾਕੀ ਲੈ ਮਿੱਤਰੋ, ਜਰਮਨ ਪਵੇਰੀਅਨ, ਠੀਕ ਹੈ। ਦੇਖੋ ਛੱਡ ਜੂ ਤੇ ਅਲੱਗ ਅਲੱਗ ਕੁੱਤੇ ਹੈਗੇ ਦਿਖਾਉਣੇ ਆ। ਤੇ ਆਹ ਸਾਰੇ ਡੈਸ਼ ਨਹੀਂ ਪਏ ਆ, ਸਾਰੇ ਮੇਲ ਆ, ਸਾਰੇ ਡੈਸ਼ ਨੇ। ਤੇ ਜੇ ਵੀ ਕਿਸੇ ਨੇ ਮੇਲੇ ਤੋਂ ਲੈ ਕੇ ਆਉਣਾ ਤਾਂ ਜ਼ਰੂਰ ਲੈ ਜਾਓ। ਇੱਕ ਕਿਸਾਨ ਦੀ ਬਹੁਤ ਵੱਡੀ ਲੋੜ ਰਹਿੰਦੀ ਹੈ ਪਾਈਪਾਂ ਦੀ, ਤੇ ਉਹਨਾਂ ਲਈ ਜਿੰਦਰ ਹਿਸਾਰ ਤੋਂ ਆਗੇ, ਤੇ ਬਹੁਤ ਜ਼ਿਆਦਾ ਇਹਨਾਂ ਦੇ ਪ੍ਰੋਡਕਟ ਹੈਗੇ ਜਾਂ ਕਰਦੇ। ਤੇ ਬਾਕੀ ਆ ਸਟਾਲ ਲੱਗੀ ਹੋਈ ਇੱਥੇ, ਹੁਣ ਵੀ ਬਲਵੀਰ ਚੁਟਕੇ ਦਾ ਅਖਾੜਾ ਚੱਲਣਾ ਹੈਗਾ। ਤੇ ਆ ਫਿਲਮ ਦਾ ਮਤਲਬ ਬੈਨਰ ਲੱਗੇ ਹੋਏ ਹੈਗੇ। ਇਹ ਰੂਟਾਵੇਟਰ ਦਿਖਾਉਣੇ ਆ ਤੁਹਾਨੂੰ, ਕਾਫੀ ਇੰਪਲੀਮੈਂਟ ਆਉਂਦੇ ਇਹਨਾਂ ਦੇ, ਰੂਟਾਵੇਟਰ, ਪੁੱਠੇ ਉਲਟਾਵੇਂ ਤੇ happy seeder, super seeder, mulcher, ਠੀਕ ਹੈ।
ਸੋ
ਬਾਕੀ ਮੇਲਾ ਵਧੀਆ ਪ੍ਰੋਗਰਾਮ ਸੀਗਾ। ਇਹ ਗੱਲ ਕਰਦੇ ਹਾਂ ਅੱਜ ਆਪਾਂ ਰਾਜਪੁਰ ਵਾਲੇ ਮੇਲੇ ਤੋਂ, ਉਹਦੇ ਨਾਲੋਂ ਕਾਫੀ ਚੰਗਾ ਹੈਗਾ, ਠੀਕ ਮੈਂ ਬਾਕੀ ਮੈਂ ਮੇਲਿਆਂ ਤੇ ਬਹੁਤ ਜਾਂਦਾ ਰਹਿੰਦਾ, ਪਰ ਅੱਜ ਤੱਕ ਕਦੇ ਵੀ ਈਸ਼ਰ ਵਾਲਿਆਂ ਦੀ ਸਟਾਲ ਨਹੀਂ ਲੱਗੀ ਸੀ। ਜਿਵੇਂ ਪਹਿਲੀ ਵਾਰ ਈਸ਼ਰ ਵਾਲੇ ਦੀ ਸਟਾਲ ਲੱਗੀ ਦਿਖਾਉਣੇ। ਈਸ਼ਰ ਦੋ ਸੌ ਦੋ ਸੌ ਇਕਤਾਲੀ ਹੋ ਗਿਆ, ਵੱਡਾ ਹੋ ਗਿਆ, four by four wheel driving 'ਚ ਵੀ ਈਸ਼ਰ ਆਉਣ ਲੱਗ ਗਿਆ। ਤੇ ਦੋ ਆ ਇਹਨਾਂ ਦੇ ਹੋਰ ਵੱਡੇ ਹੈਗੇ, ਇਹ ਵੀ ਆਉਣ ਲੱਗੇ। ਤੇ ਬਾਕੀ ਆ ਆ ਗਿਆ ਗੱਠਾ ਬੰਨ੍ਹਣ ਵਾਲੀ ਮਸ਼ੀਨ, ਇਹ ਕੰਪਨੀ ਕਿਹੜੀ ਹੈ? ਗੁਰਬਾਜ, ਨਵੀਂ ਲਾਂਚ ਹੋਈ ਹੈਗੀ। ਤੇ ਪੂਰਾ ਘੈਂਟ ਗੱਲਬਾਤ ਹੈਗੀ ਤੇ ਨਾਲ ਸਾਰਾ ਕੁਝ ਹੈਗਾ, ਮਲਚਰ ਇਕੱਠਾ ਕਰਨ ਵਾਲੀ, ਤਰਪਾਈ ਵਾਲੀ, ਤੇ ਬਾਕੀ ਟਰੈਕਟਰ ਵੀ ਆਉਂਦੇ ਇਹਨਾਂ ਦੇ ਗੁਰਬਾਜ ਏਜੰਸੀ। ਇਹਨਾਂ ਦੇ ਟਰੈਕਟਰ ਨੇ ਐਗਰੀ ਕਿੰਗ ਦੇ ਨਾਂ ਤੇ four by four four drive ਹੈਗਾ। ਤੇ ਆਹ ਆਉਂਦਾ ਬਈ ਜਿਹੜੇ ਆਪਾਂ ਸੇਮ ਜਾਂ ਝੋਨਾ ਡੋਬਿਆਂ ਦਾ, ਉਹਨਾਂ ਤੋਂ ਬਚਾਉਣ ਲਈ ਇਹਨਾਂ ਦੇ ਪੱਖੇ ਆਉਂਦੇ ਹੈਗੇ, ਟਰੈਕਟਰ ਮਗਰ ਪੈ ਜਾਂਦੇ ਆ ਜਾਂ ਕਿਸੇ ਦੇ ਜਨਰੇਟਰ ਤੇ ਜਾਂ ਉਹਦੇ ਸਾਰੇ ਕਾਸੇ ਤੇ, ਮਤਲਬ ਅੱਡੋ ਅੱਡ ਚੀਜ਼ਾਂ ਤੇ ਲੱਗੇ ਹੋਏ ਹੈਗੇ, ਠੀਕ ਹੈ। ਤੇ ਅੱਗੇ ਬੂਮ ਸਪਰੇਅ ਵਾਲਾ ਵੀ ਦਿਖਾਵਾਂਗੇ ਤੁਹਾਨੂੰ। ਆਹ ਸਾਰੇ ਦੇਖੋ ਪੱਠੇ, ਇਹਨਾਂ ਦੀ ਕੀਮਤ ਵੀ ਲਿਖੀ ਹੋਊਗੀ ਤਾਂ ਤੁਹਾਨੂੰ ਦਿਖਾਵਾਂਗੇ ਇਹਦੇ ਉੱਤੇ ਕੀਮਤ ਕਿੰਨੀ ਲਿਖੀ ਹੋਈ ਹੈਗੀ। ਇਹ ਕਹਿੰਦੇ ਹੈਗੇ ਵੀ ਪੱਚੀ ਹਜ਼ਾਰ, ਚੌਵੀ ਹਜ਼ਾਰ ਦਾ ਵੀ ਸੂਟ ਆ ਗਈ। ਤੇ ਆਪਾਂ ਆਸੇ ਵਾਲੇ ਦੀ ਗੱਲ ਕਰਦੇ ਹਾਂ ਤੇ ਆਸੇ ਵਾਲਾ ਪਝੱਤਰ ਹਜ਼ਾਰ ਦਾ, ਫਿਰ ਤਾਂ ਇਹ ਵੀ ਸਸਤੇ ਹੀ ਪੈਂਦਾ ਹੈਗਾ, ਦੋ ਹਜ਼ਾਰ ਦੀ ਛੂਟ, ਚੁਹੱਤਰ ਹਜ਼ਾਰ ਦਾ ਪੈ ਜਾਊਗਾ। ਤੇ ਜੇ ਗੱਲ ਕਰਦੇ ਹਾਂ ਹੁਣ ਆਪਾਂ ਇਹਦੀ, ਇਹ ਬਈ ਪੈ ਜਾਊਗਾ ਲੱਖ ਰੁਪਈਏ ਦਾ। ਇਹ ਟਰੈਕਟਰ ਡੀ I ਦਾ ਲੱਗਦਾ ਹੈਗਾ। ਇਹ ਅੱਗੇ ਜਾ ਕੇ ਤੁਹਾਨੂੰ ਹੋਰ ਵੀ ਦਿਖਾਉਣੇ ਆ ਜਾ ਕੇ। ਕਿਸਾਨ ਦੀ ਕਿਸਾਨ ਦੀ ਬਹੁਤ ਵੱਡੀ ਲੋੜ ਬਣੀ ਆ ਬੂਮ ਸਪਰੇਅ, ਜਿਹਦੇ ਨਾਲ ਰੇਹ ਜਾਂ ਸਪਰੇਅ ਕਰਨ ਲਈ ਸੌਖਾ ਹੋ ਜਾਂਦਾ। ਉਹਦੇ ਲਈ ਆਪਾਂ ਟਰੈਕਟਰ ਮਗਰ ਪੈ ਕੇ ਤੇ ਇਹਨਾਂ ਦਾ ਹੈਗਾ ਮਾਸਟਰ ਮਾਈਂਡ ਵਾਲੇ ਹੈਗੇ, ਤੇ ਇਹਨਾਂ ਨਾਲ ਤੁਸੀਂ ਕੰਟੈਕਟ ਕਰੋ, ਚੰਗਾ ਇਹਨਾਂ ਦੇ ਇੰਪਲੀਮੈਂਟ ਆਉਂਦੇ ਹੈਗੇ ਇਹਨਾਂ ਦਾ ਕਰਦੇ। ਬਾਕੀ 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 ਇੱਕ ਮੇਲੇ ਵਿੱਚ ਬਹੁਤ ਹੀ ਚੰਗੀ ਚੀਜ਼ ਲੱਗੀ ਆਪਾਂ ਨੂੰ, ਬਹੁਤ ਜ਼ਿਆਦਾ ਬੂਟੇ ਆਏ ਹੈਗੇ, ਚੰਗੇ ਦਰਖਤ ਹੈ, ਫ੍ਰੀ 'ਚ ਵੀ ਮਿਲੀ ਜਾਂਦੇ ਤੇ ਪੈਸਿਆਂ ਤੇ ਵੀ। ਹਰੇਕ ਤਰ੍ਹਾਂ ਦੀ ਆਪਾਂ ਜੇ ਪਲਾਂਟ ਲਾਉਣਾ ਚਾਹੁੰਦੇ ਹਾਂ ਘਰੇ ਆਪਾਂ ਜਾਂ ਬਾਗ ਕਰਨਾ ਚਾਹੁੰਦੇ ਹਾਂ, ਉਹਦੇ ਲਈ ਬਈ ਆਪਣੇ ਮੇਲੇ 'ਚ ਬਹੁਤ ਆਏ ਆ। ਮੇਲਿਆਂ 'ਚ ਪਹਿਲਾਂ ਆਉਂਦਾ ਨਹੀਂ ਹੁੰਦਾ ਸੀ ਕਿਸਾਨ ਮੇਲੇ 'ਚ, ਤੇ ਇਸ ਵਾਰ ਮੇਲੇ ਵਿੱਚ ਇਹ ਚੀਜ਼ਾਂ ਬਹੁਤ ਆਈਆਂ ਗੀਆਂ। ਤੇ ਆਹ ਆ ਗਿਆ ਗਿਆ ਬਈ ਦਸ਼ਮੇਸ਼ ਵਾਲਿਆਂ ਦੇ ਇੰਪਲੀਮੈਂਟ ਹੈਗੇ, ਕਾਫੀ ਇੰਪਲੀਮੈਂਟ ਇਹਨਾਂ ਦੇ ਪਏ ਹੈਗੇ, ਦੇਖ ਸਕਦੇ ਹੋ ਹਨਾ ਮੇਲੇ ਵਿੱਚ।
ਜਿਹੜੇ ਮੇਰੇ ਵੀਰ ਕਹਿੰਦੇ ਧੁੰਦਲਾ ਧੁੰਦਲਾ ਦਿਖਦਾ ਹੈ, ਚੌਲਾ ਚੌਲਾ ਦਿਖਦਾ ਹੈ। ਕਈ ਮਾਤਾ ਭੈਣਾਂ ਕਹਿੰਦੀਆਂ ਸਿਲਾਈ ਕਢਾਈ ਦਾ ਕੰਮ ਕਰਦੇ ਆ, ਸੂਈ ਤੇ ਟਾਂਕਾ ਨਿਗਾਹ ਪਾੜਦੀ ਏ, ਅੱਖਾਂ ਚੋਂ ਛਵੇਂ ਪਾਣੀ ਡਿੱਗਦਾ, ਝੌਲੇ ਪੈਂਦੇ ਨੇ, ਧੁੰਦਲਾ ਧੁੰਦਲਾ ਦਿਖਦਾ ਹੈ, ਸਿਲਾਈ।
ਤੇ ਵੱਡਾ ਟਾਇਰ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਹੈਂ। ਤੇ ਆਹ ਆ ਗਿਆ ਟੀ ਆਰ ਐਮ ਆ ਗਿਆ, ਜਿਹੜਾ ਆਪਾਂ ਨੂੰ ਬਹੁਤ ਹੀ ਜ਼ਿਆਦਾ ਡੇਅਰੀ ਫਾਰਮ ਲਈ ਜ਼ਰੂਰਤ ਹੈਗੀ। ਟੀ ਆਰ ਐਮ ਦੇ ਵਿੱਚ ਆਪਾਂ ਨੂੰ ਕੋਈ ਮਿਕਸ ਕਰਦੇ ਟਾਈਮ ਨਹੀਂ ਲੱਗਦਾ ਗਾ। ਤੇ ਆਹ ਆ ਗਈ ਵੀ ਹੱਥ ਦੀ ਕਲਾ, ਇਹੋ ਜਿਹੀਆਂ ਚੀਜ਼ਾਂ ਨੂੰ ਅਕਸਰ ਹੀ ਪ੍ਰਮੋਟ ਕਰਦੇ ਹੈਗੇ ਵੀ ਜਿਵੇਂ ਬਾਬੇ ਨਾਨਕ ਦੀਆਂ ਫੋਟੋਆਂ ਹੋ ਗਈਆਂ ਹਨਾ, ਗੁਰੂ ਹਰਿਮੰਦਰ ਸਾਹਿਬ ਦੀ ਫੋਟੋ ਹੋ ਗਈ। ਤੇ ਇਹਨਾਂ ਦਾ ਕੰਟੈਕਟ ਨੰਬਰ ਤੇ ਵੈਬਸਾਈਟ ਆ, ਜਿਹੜਾ ਜ਼ਰੂਰ ਪਹੁੰਚ ਕਰਿਓ। ਦੇਖੋ ਬਈ ਟਰੈਕਟਰ ਤੇ ਸਪੀਕਰ ਲੱਗੇ ਹੋਏ, ਤਿਆਰ ਕੀਤਾ ਹੋਇਆ ਫੋਰਡ। ਇਹ ਲੱਖੂ ਜਿਹੜਾ ਹੈਗਾ ਬਈ ਮੂਸੇ ਵਾਲੇ ਦੇ ਡੈਕ ਲੱਗਿਆ ਹੋਇਆ, ਉਹਦਾ ਆਪਦਾ ਟਰੈਕਟਰ ਹੈ। ਬਹੁਤ ਹੀ ਜ਼ਿਆਦਾ ਸਪੀਕਰ ਲੱਗੇ ਆ, ਹੁਣ ਪੂਰੇ ਤਿਆਰ ਕੀਤਾ ਹੋਇਆ। ਇਹਨਾਂ ਨੇ ਫੁੱਲ ਵੀਡੀਓ ਪਾਈ ਸੀਗੀ ਆਪਦੇ ਪੇਜ ਤੇ। ਠੀਕ ਹੈਗਾ, ਦੁਪਹਿਰ ਦਾ ਚਾਰ ਦਾ ਟਾਈਮ ਹੋ ਗਿਆ, ਮੇਰੇ ਨਾਲ ਦਾ ਟਾਈਮ ਹੋ ਜਾਂਦਾ, ਉਹ ਮੌਤ ਮਾਹੌਲ ਜਿਹੜਾ ਸ਼ਾਂਤੀ 'ਚ ਹੋ ਗਿਆ। ਤੇ ਫੋਰ ਬਾਈ ਫੋਰ ਹਿੱਸਾ ਕਰਾਉਂਦੇ, ਫੋਰ ਫੋਰ ਜਿਵੇਂ ਕਰਬਾਈਨਾਂ ਮਸ਼ੀਨਾਂ ਦੇ ਕਰਾਉਣਾ, ਕੰਬਾਈਨ ਦੇ ਕਰਾਉਣਾ, ਉਹਨਾਂ ਲਈ ਹੈਗਾ। ਤੇ ਦੇਖ ਸਕਦੇ ਹੋ ਨਾ, ਬਹੁਤ ਹੀ ਚੰਗੇ ਪ੍ਰੋਡਕਟ ਹੁੰਦੇ ਹੈਗੇ, ਜਿਵੇਂ ਟਾਟਾ ਦਾ ਹਿੱਸਾ ਹੈਗਾ, ਇਹਨਾਂ ਨੂੰ ਫੋਰ ਬਾਈ ਫੋਰ ਕਰਾਉਣਾ ਹੈਗਾ ਤੇ ਇੰਪਲੀਮੈਂਟ ਇਹਨਾਂ ਦਾ ਸਹੀ ਇੰਜਨ ਹੈਗਾ। ਤੇ ਆਹ ਇਹਨਾਂ ਦਾ ਬੈਨਰ ਆ। ਤੇ ਬਾਕੀ ਵੱਧ ਤੋਂ ਵੱਧ ਪ੍ਰੋਡਕਟ ਆਇਆ, ਪ੍ਰੋਡਕਟ ਵੈਟਨਰੀ ਦੇ ਕਹਿ ਦਈਏ ਤਾਂ ਬਹੁਤ ਘੱਟ ਆਏ ਸੀਗੇ। ਤਾਂ ਤਾਂ ਦੋ ਸਟਾਲੇ ਦੇਖੀਆਂ, ਜਿਵੇਂ ਇੱਕ ਦੇਖ ਸਕਦੇ ਹੋ ਬਈ। ਤੇ ਇਹ ਤੋਂ ਬਾਅਦ ਪ੍ਰੀਤ ਕੰਬਾਈਨ ਆਹ ਦੇਖ ਲਾ ਵੀ ਸ਼ੌਂਕ ਤਾਂ ਸ਼ੌਂਕ ਹੀ ਹੁੰਦਾ ਉੱਤੇ ਚੜ੍ਹ ਕੇ। ਇਹ ਤੋਂ ਬਾਅਦ ਪ੍ਰੀਤ ਦਾ ਟਰੈਕਟਰ ਆਇਆ ਗਾ ਇੱਕ, ਤੇ ਇਹਦੇ ਵਿੱਚ ਆਹ ਹੁੰਦਾ ਗਾ, ਤੇ ਰੇਟ ਹੈਗਾ ਪੰਜ ਪੱਚੀ, ਸੱਤ ਪੱਚੀ ਇਹਦਾ। ਤੇ ਇਹਦਾ ਰੇਟ ਦੀ ਗੱਲ ਕਰਦੇ ਹਾਂ ਆਪਾਂ, ਫੋਰ ਫੋਰ ਵੀਲ ਡਰਾਈਵ 'ਚ ਹੈਗਾ ਤੇ ਇਹਦਾ ਹੈਗਾ ਨੌ ਪਚਾਨਵੇਂ, ਨੌ ਸਾਢੇ ਨੌ ਲੱਖ ਹੈਗਾ, ਠੀਕ ਹੈ। ਬਾਕੀ ਲੋਨ ਲੂਨ ਤਾਂ ਅਵੇਲੇਬਲ ਹੀ ਹੁੰਦੇ ਸਾਰੇ, ਕਿਸੇ ਵੀ ਮਰਜ਼ੀ ਤੇ ਕਰਾਉਣਾ ਹੈਗਾ। ਤੇ ਮਗਰ ਇਹਦੇ ਸੁਪਰ ਸੀਡਰ ਪਾਇਆ ਹੋਇਆ, ਇੱਕ ਮਗਰ ਰੂਟਾਵੇਟਰ। ਤੇ ਬਾਕੀ ਹੋਰ ਵੀ ਮਾਡਲ ਕਾਫੀ ਹੈਗੇ ਜਿਨ੍ਹਾਂ ਦੇ ਵਿੱਚ ਪ੍ਰੀਤ ਕੰਬਾਈਨ ਵਾਲਿਆਂ ਦੇ ਚੰਗੇ। ਤੇ ਇੱਕ ਬਈ ਆਹ ਦੇਖੋ ਹੋਣਾ ਤੁਹਾਨੂੰ ਬੈਟਰੀ ਚੱਲਣ ਵਾਲੀ ਜੀਪ, ਜਿਹੜਾ ਵੀ ਕੋਈ ਸ਼ੌਕੀਨ ਹੋਏ ਤਾਂ ਉਹ ਆ ਕੇ ਇਹਨਾਂ ਨਾਲ ਕੰਟੈਕਟ ਜ਼ਰੂਰ ਕਰੇ, ਵਧੀਆ ਇੰਪਲੀਮੈਂਟ ਹੈ। ਦੇਖ ਸਕਦੇ ਹੋ ਬਈ, ਜੇ ਵੀ ਕਿਸੇ ਨੇ ਬੰਦੇ ਨੇ ਕਲਾਕਾਰੀ ਕਰਾਉਣੀ ਹੋਵੇ ਤਾਂ ਕਿਸੇ ਗੇਟ ਤੇ ਜਾਂ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਜਾਂ ਕਿਸੇ ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਜਾਂ ਕਿਸੇ ਧਾਰਮਿਕ ਸਥਾਨ ਦੀ ਆਪਾਂ ਬਣਾਉਣਾ ਹੋਵੇ, ਉਹਦੇ ਲਈ ਨਾ ਚੰਗੇ ਚੰਗੇ ਇੰਪਲੀਮੈਂਟ ਆਉਂਦੇ ਹੈਗੇ। ਤੇ ਇਹ ਗੇਟ ਵੀ ਤਿਆਰ ਕਰਦੇ ਆ, ਦੇਖੋ ਬਈ ਬਹੁਤ ਚੰਗੇ ਗੇਟ ਤਿਆਰ ਕੀਤੇ ਹੋਏ ਹੈਗੇ। ਤੇ ਬਾਕੀ ਆਹ ਆਉਂਦੇ ਹੈਗੇ। ਬਾਕੀ ਮਾਹੌਲ ਦੇਖੋ ਮੇਲੇ ਦਾ ਪੂਰਾ ਘੈਂਟ ਬਣਿਆ ਹੋਇਆ ਹੈਗਾ। ਜਿਹੜੇ ਦੂਰੋਂ ਨੇੜੇ ਬਈ ਦੇਖਣਾ ਚਾਹੁੰਦੇ ਆ ਤਾਂ ਇੱਕ ਵਾਰੀ ਸੋਚ ਕੇ ਆਪਾਂ ਤੁਹਾਨੂੰ ਸਾਰਾ ਇੱਕ ਵਾਰੀ ਆਪਣੀ ਵੀਡੀਓ ਦੇ ਵਿੱਚ ਕਵਰ ਕੀਤਾ ਹੈਗਾ ਵੀ ਕਿਵੇਂ ਸਿਸਟਮ ਹੈਗਾ, ਤੇ ਉਸ ਹਿਸਾਬ ਨਾਲ ਮਤਲਬ ਕਿ ਦੂਰ ਨੇੜੇ ਵਾਲਾ ਆਇਓ। ਆਉਣ ਵਾਲੇ ਦਿਨਾਂ ਦੇ ਵਿੱਚ ਮੇਲੇ ਡੀ ਐਫ ਏ ਦਾ, ਪੀ ਡੀ ਐਫ ਏ ਦਾ ਸਾਰਾ ਕੁਝ ਇੱਕ ਵਾਰੀ ਤੁਹਾਨੂੰ ਚੱਕੀ ਪੁਰਾਤਨ ਯੁੱਗ ਜੋ ਬਹੁਤ ਜਵਾਕ ਤਾਂ ਭੁੱਲ ਹੀ ਗਏ, ਜੇ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼। ਇਹ ਚੀਜ਼ਾਂ ਜਿਹੜੀਆਂ ਅਲੋਪ ਹੀ ਹੋ ਚੱਲੀਆਂ ਨੇ, ਜਿਵੇਂ ਮਧਾਣੀ ਹੋ ਗਈ, ਠੀਕ ਹੈ, ਜਾਂ ਦੀਵੇ ਹੋ ਗਏ, ਤੇ ਆਹ ਚੱਕੀਆਂ ਹੋ ਗਈਆਂ। ਪਹਿਲਾਂ ਨੂੰ ਫੇਰਿਆ ਜਾਂਦਾ ਹੁੰਦਾ ਸੀਗਾ, ਹੁਣ ਤਾਂ ਸਿਰਫ ਨਾਮ ਹੀ ਰਹਿ ਗਿਆ, ਪਰ ਫਿਰ ਵੀ ਚੱਲਣ ਖਾਤਰ ਹੀ ਰੱਖੀਆਂ ਹੋਈਆਂ, ਫਿਰਦੀਆਂ ਹੁੰਦੀਆਂ ਸੀਗੀਆਂ ਐਂ ਕਰਕੇ ਤੇ ਪੂਰੀਆਂ ਵਧੀਆ ਹੁੰਦਾ ਸੀ। ਅੱਜ ਵਾਲੇ ਯੁੱਗ ਦੇ ਵਿੱਚ ਇਹ ਚੀਜ਼ਾਂ ਲੋਪ ਹੋ ਲੋਪ ਹੀ ਹੋ ਚੱਲੀਆਂ, ਤੇ ਹਰਿਆਣੇ ਜਾਂ ਰਾਜਸਥਾਨ ਦੇ ਇਹਨਾਂ ਨੇ ਰੱਖੀਆਂ ਹੋਈਆਂ ਇਹ ਚੱਕੀਆਂ ਸਾਰੀਆਂ। ਬਾਕੀ ਟਾਇਰਾਂ ਦੀ ਗੱਲ ਕਰਦਾ, ਟਾਇਰ ਤੁਹਾਨੂੰ ਦਿਖਾਉਣੇ ਜਿਵੇਂ ਪਹਿਲਾਂ ਵੱਡਾ ਟਾਇਰ ਦੇਖਿਆ ਸੀਗਾ ਵੀ ਗੱਡੀ ਵਾਲਿਆਂ ਨੇ ਇਹ ਸਪੈਸ਼ਲ ਨਮਾਇਸ਼ ਲਈ ਰੱਖਿਆ ਹੋਇਆ, ਤੇ ਇੱਥੇ ਵੀ ਪੂਰਾ ਵੱਡਾ ਟਾਇਰ ਹੈਗਾ, ਤੇ ਕੋਲੇ ਜਾ ਕੇ ਆਪਾਂ ਦਿਖਾਉਣੇ ਆ ਤੁਹਾਨੂੰ, ਕੋਸ਼ਿਸ਼ ਕਰਾਂਗੇ। ਤੇ ਬਾਕੀ ਸਾਰਾ ਦੇ ਲੱਗੇ ਦੇ ਜਿਵੇਂ ਪਹਿਲਾਂ ਮਿਲ ਗਏ ਟਰਾਲਿਆਂ ਤੋਂ ਤਾਂ ਹੋਰ ਵੀ ਬਣਾਉਣ ਲੱਗੇ। ਤੇ ਇਹ ਲੈਫਟ ਵਾਲਾ ਗਾ ਤੇ ਇਹਦੇ ਮਤਲਬ ਕ੍ਰਾਸ ਵੀ ਪੈਂਦਾ ਹੈਗਾ। ਤੇ ਦੇਖੋ ਕਿੱਡਾ ਵੱਡਾ ਟਾਇਰ ਹੈ, ਬਹੁਤ ਹੀ ਜ਼ਿਆਦਾ ਵੱਡਾ ਟਾਇਰ ਹੈਗਾ ਬਾਈ ਦਾ, ਛੇ ਫੁੱਟ ਦੇ ਦਾ ਤੇ ਪੂਰਾ ਵੱਡਾ ਟਾਇਰ ਹੈ। ਤੇ ਟਰਾਲੇ ਦੇਖੋ ਕਿੰਨੇ ਸੋਹਣੇ ਲੱਗਦੇ ਹੈਗੇ। ਇਹਨਾਂ ਦੇ ਕ੍ਰਾਸ ਪੈਂਦਾ ਹੈਗਾ, ਕ੍ਰਾਸ ਪੈ ਕੇ ਇਹਨੂੰ ਘੁਮਾਉਂਦਾ ਹੈਗਾ, ਫਿਰ ਇਹਦਾ ਸਿਸਟਮ ਚੱਲਦਾ ਹੈਗਾ, ਠੀਕ ਹੈ। ਜੋ ਵੀ ਅੱਜ ਭੁੱਚੋ ਮੰਡੀ ਵਿੱਚ ਮੇਲਾ ਲੱਗਿਆ ਸੀ, ਕਿਸਾਨ ਮੇਲਾ, ਆਪਾਂ ਸਾਰਾ ਤੁਹਾਨੂੰ ਸਾਰਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈਗੀ। ਜੇ ਟਾਈਮ ਹੋਇਆ ਤਾਂ ਕੱਲ੍ਹ ਨੂੰ ਇੱਕ ਵਾਰੀ ਫੇਰ ਆਪਾਂ ਰਿਵਿਊ ਲਵਾਂਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿੰਨਾ ਵੀ ਪ੍ਰੋਗਰਾਮ ਸੀਗਾ ਸਾਰਾ ਕੁਝ ਦਿਖਾਉਣ ਦੀ ਲੱਗਿਆ ਵੀ ਜੇ ਆਪਾਂ ਤੁਲਨਾ ਕਰਕੇ ਜਿਹੜਾ ਰਾਜਪੁਰੇ ਮੇਲਾ ਲੱਗਿਆ ਸੀਗਾ ਉਹਦੇ ਨਾਲੋਂ ਕਾਫੀ ਚੰਗਾ ਹੈਗਾ।
ਕਾਫੀ ਚੰਗੇ ਚ ਪਸ਼ੂ ਆਏ ਆਗੇ, ਇੰਪਲੀਮੈਂਟ ਆਏ ਆਗੇ, ਮੈਡੀਕਲ ਦੀਆਂ ਜਿਵੇਂ ਦੋ ਤਿੰਨ ਸਟਾਲਾਂ ਸੀਗੀਆਂ। ਤੇ ਬਾਕੀ ਇੱਕ ਵਾਰ ਜ਼ਰੂਰ ਦੇਖਣਾ ਚਾਹੀਦਾ ਹੈਗਾ। ਜਿਹੜੇ ਬੰਦੇ ਨਰਸਰੀ ਨੂੰ ਪਸੰਦ ਕਰਦੇ ਆ ਜਾਂ ਕੋਈ ਬਾਗਬਾਨੀ, ਜਿਵੇਂ ਕਹਿੰਦੇ ਆਪਾਂ ਫਲਾਦਾਰ ਬੂਟੇ ਲਾਉਣੇ ਆ, ਉਹ ਜ਼ਰੂਰ ਆਉਣ। ਧੰਨਵਾਦ ਆ ਸਾਡੀ ਵੀਡੀਓ ਦੇਖਣ ਲਈ।